ਜਿਹੜਾ ਇਹਨਾਂ ਨੇ 10 ਸਾਲ ਨਾਸ ਮਾਰਿਆ ਹੈਗਾ, ਉਹ ਆਪਾਂ ਕਰਾਂਗੇ। ਲੇਕਿਨ ਮੈਂ ਖੁੱਡੀਆਂ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ, ਖੁੱਡੀਆਂ ਸਾਹਿਬ, ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ। ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ, ਸਰਕਾਰ ਵੀ ਤੁਹਾਡੀ ਹੈ। ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਉਹਨਾਂ ਦਾ ਸੁਧਾਰ ਕਰ ਦਿਓ ਜਿਹੜੇ ਨਰਕ 'ਚ ਜੀ ਰਹੇ ਨੇ। ਇਹਨਾਂ ਪਿੰਡਾਂ ਨੇ, ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਣ ਰੱਖਿਆ। ਧੰਨਵਾਦੀ ਦੌਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ, ਮਾੜੀ ਮੋਟੀ ਗ੍ਰਾਂਟਾਂ ਭੇਜ ਦਿਓ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ। ਔਖੇ ਬੈਠੇ ਨੇ ਲੋਕੀ, ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹੰਭਲਾ ਮਾਰ ਦਿਓ, ਉਹਦੇ ਵਾਸਤੇ ਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ। ਤੇ ਅਕਾਲੀ ਦਲ ਨੇ ਇਹਨਾਂ ਧੋਖੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੀ ਖਾਤਰ ਸਮਝੌਤਾ ਆਪ ਤੇ ਕਾਂਗਰਸ ਦੀ ਤਰ੍ਹਾਂ ਅਸੀਂ ਨਹੀਂ ਕੀਤਾ। ਅਸੀਂ ਕੁਰਸੀ ਛੱਡੀ ਤੇ ਇਕੱਲੇ ਖੜੇ ਪੰਜਾਬ ਦੇ ਹੱਕਾਂ ਦੀ ਖਾਤਰ। ਤੇ ਅੱਜ ਵੀ ਤੁਸੀਂ ਦੇਖੀ ਚੱਲੋ ਹੌਲੀ ਹੌਲੀ, ਆਹ 10 ਤਾਂ ਇਕੱਠੇ ਹੀ ਨੇ, ਇੱਥੇ ਝੂਠ ਮਾਰ ਕੇ ਗਏ ਅਸੀਂ ਵੱਖ ਆ। ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚੱਲੂਗੀ ਇੰਡੀਆ ਅਲਾਇੰਸ ਦੀ ਰਾਜਨੀਤੀ, ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ। ਹਾਂ, ਤਿੰਨ ਹੋਰ ਨੇ, ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ, ਉਹ ਤਾਂ ਕਾਨੂੰਨ ਦੱਸੂਗਾ, ਮੈਨੂੰ ਤਾਂ ਪਤਾ ਨਹੀਂ। ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੀ, ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ, ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ, ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ, ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿਜਕੀ। ਹੁਣ ਵੀ 545 ਦੇ ਵਿੱਚੋਂ ਭਾਵੇਂ ਕੱਲੀ ਆਵਾਜ਼ ਹੋਊਗੀ ਸ਼੍ਰੋਮਣੀ ਅਕਾਲੀ ਦਲ ਦੀ, ਲੇਕਿਨ ਭਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ, ਭਾਵੇਂ ਸਾਡੇ ਪਾਣੀਆਂ ਦੀ ਲੜਾਈ ਹੈ, ਭਾਵੇਂ ਸਾਡੇ ਧਾਰਮਿਕ ਸਥਾਨਾਂ ਦੀ ਲੜਾਈ ਹੈ, ਭਾਵੇਂ ਬੰਦੀ ਸਿੱਖਾਂ ਦੀ ਲੜਾਈ ਹੈ, ਇੱਕ ਇੱਕ ਮੁੱਦਾ ਭਾਵੇਂ ਸਮਾਂ ਦੇਣ ਨਾ ਦੇਣ, ਲੇਕਿਨ ਆਵਾਜ਼ ਬੁਲੰਦ ਕਰਨ ਤੋਂ ਮੈਂ ਪਿੱਛੇ ਨਹੀਂ ਹਟਦੀ। ਕਿਉਂਕਿ ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿ ਵੀ ਪਿੰਡਾਂ ਤੋਂ ਜੇ ਸਾਡੀ ਘਾਟ ਰਹਿ ਗਈ, ਉਹਦਾ ਕਾਰਨ ਕੀ ਸੀ? ਕੀ ਅਸੀਂ ਆਪਣਾ ਸੁਨੇਹਾ ਘਰ ਘਰ ਤਾਈਂ ਲਿਜਾਣ 'ਚ ਘਾਟ ਕਮੀ ਰਹਿ ਗਈ? ਕੀ ਅਸੀਂ ਲੋਕਾਂ ਦੇ ਵਿੱਚ ਘੱਟ ਵਿਚਰਦੇ ਸੀ? ਕੀ ਘਾਟ ਕਮੀਆਂ ਸੀਗੀਆਂ? ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ? ਕਿਉਂਕਿ ਜੇ 27 'ਚ ਸਰਕਾਰ ਬਣਾਣੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ। ਮੈਂ ਇਹ ਚਿੰਤਨ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ, ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ। ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ, ਲੇਕਿਨ ਪਹਿਲੇ ਆਪਣੇ ਅੰਦਰ ਝਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ। ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ 19 'ਚ, ਹੁਣ ਵੀ ਪਰਿਵਾਰ ਜਿਤਾਤਾ। ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ। ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ, ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ। ਤੇ ਮਾਫ ਕਰਨਾ, ਮੈਂ ਤਾਂ ਇਸ ਗੱਲ ਦਾ ਵੀ ਬੁਰਾ ਮਨਾਉਂਦੀ ਹਾਂ, ਚਲੋ ਲੋਕਾਂ ਦਾ ਫਤਵਾ ਸੀ, ਆਪਾਂ ਕੁਝ ਕਹਿ ਨਹੀਂ ਸਕਦੇ, ਲੇਕਿਨ ਘੱਲੂਘਾਰੇ ਦੇ ਹਫ਼ਤੇ ਵਿੱਚ ਜਿੱਥੇ ਸਾਰਾ ਸਿੱਖ ਕੌਮ ਇਸ ਹਫਤੇ 'ਚ ਸੋਗ ਮਨਾਉਂਦਾ ਹੈ ਕਿ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਉਸ ਕਾਂਗਰਸ ਪਾਰਟੀ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਕਿਹੋ ਜਿਹਾ ਕਹਿਰ ਢਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੋਲੀਆਂ ਚਲਾਈਆਂ। ਤੇ ਇਸ ਹਫਤੇ 'ਚ ਜਦ ਸਾਰਾ ਕੌਮ ਸੋਗ ਮਨਾਉਂਦੀ ਹੈ, ਉਸ ਹਫਤੇ 'ਚ ਸਾਡੇ ਹੀ ਕੋਈ ਭਰਾਵਾਂ, ਕਈ ਭਰਾਵਾਂ ਨੇ ਉਸ ਕਾਂਗਰਸ ਪਾਰਟੀ ਦੇ ਉੱਤੇ ਮੋਹਰ ਲਾ ਕੇ ਉਹਨਾਂ ਦੇ ਬੰਦੇ ਕਾਮਯਾਬ ਕੀਤੇ। ਸੋਚਣਾ ਤਾਂ ਬਣਦਾ ਹੀ ਹੈ ਕਿ ਕਿਹੜੇ ਪਾਸੇ ਪੰਥ ਜਾ ਰਿਹਾ ਹੈ। ਲੇਕਿਨ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਜਿਹੜੇ ਮਾਝੇ ਦੇ ਲੋਕੀ ਉਹਨਾਂ ਨੇ ਮਹਿਸੂਸ ਨਹੀਂ ਕੀਤਾ, ਬਠਿੰਡੇ ਦੇ ਲੋਕਾਂ ਨੇ ਮਹਿਸੂਸ ਕਰਕੇ ਇਹੋ ਜਿਹਾ ਸਫਾਇਆ ਕੀਤਾ ਕਾਂਗਰਸ ਪਾਰਟੀ ਦਾ ਕਿ 2019 'ਚ ਜਿੰਨੀ ਵੋਟਾਂ ਪਈਆਂ ਸੀ, ਉਹਦੇ ਵਿੱਚ ਵੀ 50% ਰਹਿ ਗਿਆ। ਕੱਲੇ 2 ਲੱਖ ਵੋਟ ਉਹਨਾਂ ਦੀ ਘਟ ਗਈ 2019 ਵਿੱਚੋਂ।